ਕਿਸ ਤਰ੍ਹਾਂ ਤੁਸੀਂ ਇਹ ਮਾਈਂਡਸੈਟ ਕੀਤਾ ਕਿ ਮੈਂ ਕਣਕ ਝੋਨੇ ਨੂੰ ਛੱਡ ਕੇ ਤੇ ਜਿਹੜੀ ਕੰਗਣਾ, ਜਵਾਰ ਜਾਂ ਹੋਰ ਜਿਹੜੇ ਮਿਲਟਸ ਹੈ ਉਹਨਾਂ ਦੀ ਖੇਤੀ ਕਰਕੇ ਤੇ ਉਹਨਾਂ ਦੇ ਪ੍ਰੋਡਕਟ ਬਣਾ ਕੇ ਵੇਚਣੇ ਨੇ?
ਆਪਾਂ ਨੂੰ ਇਹ ਵੀ ਨਹੀਂ ਪਤਾ ਲੱਗ ਰਿਹਾ ਵੀ ਆਪਣੇ ਪੁਰਾਣੀਆਂ ਫਸਲਾਂ ਕਿਹੜੀਆਂ ਸੀਗੀਆਂ, ਜਿਨ੍ਹਾਂ 'ਚੋਂ ਆਪਾਂ ਨੂੰ ਫਾਈਬਰ, ਕੈਲਸ਼ੀਅਮ ਭਰਪੂਰ ਮਾਤਰਾ 'ਚ ਮਿਲਦਾ ਸੀ। ਹੁਣ ਆਪਾਂ ਉਹ ਮੈਡੀਕਲ ਦੁਕਾਨਾਂ 'ਤੇ ਜਾਂ ਆਮ ਸਟੋਰਾਂ 'ਤੇ ਲੈਂਦੇ ਹੈਗੇ। ਤਕਰੀਬਨ 2 ਕੁ ਸਾਲ ਮੈਂ ਵੀ ਬਹੁਤ ਤੰਗ ਹੋਇਆ ਕਿ ਉਹਦੀ ਮਾਰਕੀਟਿੰਗ ਨਹੀਂ ਹੈਗੀ।
ਅੱਜ ਦੇ ਦਿਨ ਅਸੀਂ ਸ਼ੁਰੂਆਤ ਹੀ ਦਿਨ ਦੀ ਜੇ ਕਰੀਏ ਤਾਂ ਸਭ ਤੋਂ ਪਹਿਲੇ ਪਰੌਂਠੇ ਖਾਂਦੇ ਆ ਜੋ ਕਿ ਕਣਕ ਦੇ ਬਣੇ ਹੁੰਦੇ ਨੇ, ਦੁਪਹਿਰੇ ਫੁਲਕੇ, ਰਾਤ ਨੂੰ ਫੁਲਕੇ ਜੋ ਕਿ ਕਣਕ ਤੋਂ ਬਣੇ ਹੁੰਦੇ ਨੇ। ਕਦੀ ਕਦਾਰ ਦੁਪਹਿਰੇ ਦਿਲ ਕਰੇ ਤਾਂ ਅਸੀਂ ਚਾਵਲ ਖਾ ਲੈਂਦੇ ਆ, ਯਾਨੀ ਕਿ ਚੌਲ ਜਿਹਨੂੰ ਅਸੀਂ ਸਾਦੀ ਭਾਸ਼ਾ 'ਚ ਕਹਿ ਦਈਏ। ਪਰ ਕੀ ਇਹ ਸਾਡਾ ਵਾਕਈ ਹੀ ਰਵਾਇਤੀ ਖਾਣਾ ਸੀਗਾ? ਕੀ ਅਸੀਂ ਸ਼ੁਰੂ ਤੋਂ ਹੀ ਕਣਕ ਚੌਲ ਖਾਂਦੇ ਆਏ ਸੀਗਾ? ਨਹੀਂ, ਸਾਡਾ ਰਵਾਇਤੀ ਖਾਣਾ ਕੁਝ ਹੋਰ ਸੀਗਾ, ਜਿਸ ਵਿੱਚ ਸੀਗਾ ਕੰਗਣੀ, ਜਵਾਰ, ਬਾਜਰਾ, ਮੱਕਾ, ਤਮਾਮ ਅਜਿਹੀਆਂ ਕਈ ਹੋਰ ਚੀਜ਼ਾਂ ਸੀ ਜਿਹੜੀਆਂ ਅੱਜ ਦੀਆਂ ਪੀੜ੍ਹੀਆਂ ਨੂੰ ਪਤਾ ਵੀ ਨਹੀਂ ਹੈ ਕਿ ਆਖਰਕਾਰ ਉਹ ਹੈ ਕੀ ਸੀਗਾ। ਪਰ ਮੈਨੂੰ ਅੱਜ ਤਹਿ ਦਿਲੋਂ ਇੰਨੀ ਕੁ ਖੁਸ਼ੀ ਹੋਈ ਹੈ ਕਿਉਂਕਿ ਅਜਿਹੇ ਇੱਕ ਵਿਅਕਤੀ ਨਾਲ ਮਿਲਣ ਦਾ ਮੌਕਾ ਮਿਲਿਆ ਜਿਸ ਨੇ ਨਾ ਸਿਰਫ ਆਪ ਖੇਤੀ ਕੀਤੀ ਬਲਕਿ ਆਪਣੇ ਨੇੜਲੇ ਪਿੰਡਾਂ ਦੇ ਲੋਕਾਂ ਨੂੰ ਆਪਣੇ ਪੱਲਿਓਂ ਬੀਜ ਦੇ ਕੇ ਉਹਨਾਂ ਤੋਂ ਖੇਤੀ ਕਰਵਾਈ, ਤਾਂ ਜੋ ਉਹ ਰਵਾਇਤੀ ਫਸਲਾਂ ਦੇ ਵਿੱਚ ਜਿਹੜੇ ਉਲਝੇ ਹੋਏ ਨੇ, ਜਿਨ੍ਹਾਂ ਲਈ ਉਹਨਾਂ ਨੂੰ ਸੰਘਰਸ਼ ਕਰਨਾ ਪੈਂਦਾ, ਉਸ ਤੋਂ ਨਿਕਲ ਕੇ ਵੱਧ ਪੈਸੇ ਕਮਾ ਸਕਣ। ਤੇ ਉਹ ਵਿਅਕਤੀ ਖੁਦ ਹੀ ਆਪ ਉਹਨਾਂ ਨੂੰ ਬੀਜ ਦੇ ਕੇ ਫਸਲ ਉਗਾਉਂਦਾ ਹੈ। ਫਿਰ ਉਸ ਤੋਂ ਬਾਅਦ ਜਦ ਫਸਲ ਤਿਆਰ ਹੋ ਜਾਂਦੀ ਹੈ ਤਾਂ ਉਹਨਾਂ ਤੋਂ ਉਹ ਫਸਲ ਬਾਏ ਕਰਕੇ ਵੱਖ-ਵੱਖ ਤਰ੍ਹਾਂ ਦੇ ਪ੍ਰੋਡਕਟਸ ਤਿਆਰ ਕਰਦਾ ਹੈ। ਤੁਸੀਂ ਪਾਸਤਾ ਖਾਧਾ ਹੋਏਗਾ, ਨਿਊਡਲ ਖਾਧੇ ਹੋਣਗੇ, ਪਰ ਉਹ 'ਚ ਮੈਦਾ ਹੁੰਦਾ। ਪਰ ਅੱਜ ਤੁਹਾਨੂੰ ਅਜਿਹਾ ਪਾਸਤਾ, ਅਜਿਹਾ ਨਿਊਡਲ, ਮੂੰਹ 'ਚੋਂ ਪਾਣੀ ਆਉਂਦਾ, ਉਹ ਮੈਦੇ ਤੋਂ ਬਿਨਾਂ ਮਿਲਣ ਜਾ ਰਹੇ ਨੇ। ਕਿਸ ਜ਼ਰੀਏ? ਮਿਲਟਸ ਦੇ ਜ਼ਰੀਏ, ਯਾਨੀ ਕਿ ਉਹ ਅਨਾਜ ਜਿਨ੍ਹਾਂ ਦਾ ਅਸੀਂ ਗੱਲ ਕੀਤੀ ਹੈ। ਸੋ ਆਓ ਮਿਲਵਾ ਦਿੰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਤੁਹਾਡਾ। ਮੇਰਾ ਨਾਮ ਗੁਰਵਿੰਦਰ ਬਾਈ ਜੀ।
ਹਾਂ, ਤੇ ਇਹ ਤੁਹਾਡਾ ਪਿੰਡ ਕਿਹੜਾ? ਪਿੰਡ ਬੀ ਤੁਸੀਂ ਦੱਸਿਆ ਸੀਗਾ ਕਿ ਮੈਂ ਉਹਦੇ ਨਾਂ ਤੇ।
ਹਾਂਜੀ, ਮੇਰਾ ਜਿਹੜਾ ਪਿੰਡ ਹੈ ਬੀਰੋਕੇ ਕਲਾਂ, ਮਾਨਸਾ ਡਿਸਟ੍ਰਿਕਟ 'ਚ ਪੈਂਦਾ ਹੈਗਾ, ਅਤੇ ਬ੍ਰੈਂਡ ਵੀ ਮੇਰਾ ਪਿੰਡ ਬੀ, ਉਹ ਪਿੰਡ ਦੇ ਨਾਮ 'ਤੇ ਮਤਲਬ ਮੈਂ ਬ੍ਰੈਂਡ ਦਾ ਨਾਮ ਰੱਖਿਆ।
ਤੇ ਜਿਹੜੀ ਮੈਂ ਗੱਲਬਾਤ ਦੱਸੀ ਉਹ 'ਚ ਕੋਈ ਝੂਠ ਤੇ ਨਹੀਂ ਹੈ? ਜੇ ਕੋਈ ਕਮੀ ਪੇਸ਼ੀ ਰਹਿ ਗਈ, ਮੈਂ ਚਾਹਾਂਗਾ ਤੁਸੀਂ ਦੱਸੋ ਕਿਸ ਤਰ੍ਹਾਂ ਤੁਸੀਂ ਇਹ ਮਾਈਂਡਸੈਟ ਕੀਤਾ ਕਿ ਮੈਂ ਕਣਕ ਝੋਨੇ ਨੂੰ ਛੱਡ ਕੇ ਤੇ ਜਿਹੜੀ ਕੰਗਣਾ, ਜਵਾਰ ਜਾਂ ਹੋਰ ਜਿਹੜੇ ਮਿਲਟਸ ਹੈ ਉਹਨਾਂ ਦੀ ਖੇਤੀ ਕਰਕੇ ਤੇ ਉਹਨਾਂ ਦੇ ਪ੍ਰੋਡਕਟ ਬਣਾ ਕੇ ਵੇਚਣੇ ਨੇ?
ਨਹੀਂ, ਤੁਹਾਡੀ ਗੱਲ ਬਈ ਸਹੀ ਹੈ ਬਿਲਕੁਲ, ਕੋਈ ਸਤਪੁਰਸ਼ ਜਿਵੇਂ ਕਹਿ ਦਈਏ ਆਪਾਂ, ਪੂਰੀ ਸਹੀ ਹੈ ਗੱਲ। ਆਪਾਂ ਜਿਹੜੇ ਅਸਲ ਜਿਹੜੇ ਪੁਰਾਣੇ ਰਵਾਇਤੀ ਜਿਹੜੇ ਆਪਣੇ ਪੁਰਾਣੇ ਅਨਾਜ ਸੀ ਉਹ ਭੁੱਲ ਚੁੱਕੇ ਹਾਂ। ਹਾਈਬ੍ਰਿਡ ਅੱਗੇ GM ਫਸਲਾਂ ਦੇ ਇੰਨਾ ਉਲਝ ਚੁੱਕੇ ਹਾਂ ਆਪਾਂ, ਆਪਾਂ ਨੂੰ ਇਹ ਵੀ ਨਹੀਂ ਪਤਾ ਲੱਗ ਰਿਹਾ ਵੀ ਆਪਣੇ ਪੁਰਾਣੀਆਂ ਫਸਲਾਂ ਕਿਹੜੀਆਂ ਸੀਗੀਆਂ, ਜਿਨ੍ਹਾਂ 'ਚੋਂ ਆਪਾਂ ਨੂੰ ਫਾਈਬਰ, ਕੈਲਸ਼ੀਅਮ ਭਰਪੂਰ ਮਾਤਰਾ 'ਚ ਮਿਲਦਾ ਸੀ। ਹੁਣ ਆਪਾਂ ਉਹ ਮੈਡੀਕਲ ਦੁਕਾਨਾਂ 'ਤੇ ਜਾਂ ਆਮ ਸਟੋਰਾਂ 'ਤੇ ਲੈਂਦੇ ਹੈਗੇ ਵੀ ਸਾਨੂੰ ਕੈਲਸ਼ੀਅਮ ਦੀਆਂ ਗੋਲੀਆਂ ਚਾਹੀਦੀਆਂ ਨੇ, ਫਾਈਬਰ ਦੇ ਰੂਪ 'ਚ ਆਪਾਂ ਹੋਰ ਬਹੁਤ ਕੁਝ ਬਾਜ਼ਾਰੂ ਖਾਂਦੇ ਹਾਂ। ਪਰ ਆਪਣੇ ਜਿਹੜੇ ਅਨਾਜ ਨੇ, ਪੁਰਾਣੇ ਅਨਾਜ ਪਏ ਨੇ, ਉਹਨਾਂ 'ਚ ਬਹੁਤ ਕੁਛ ਪਿਆ ਹੈਗਾ, ਖਜ਼ਾਨਾ ਹੈ ਪੂਰਾ ਉਹ। ਪਰ ਥੋੜ੍ਹਾ ਜਿਹਾ ਲੋਕਾਂ ਨੂੰ ਸਮਝਣ ਦੀ ਲੋੜ ਹੈ, ਇੱਧਰ ਨੂੰ ਥੋੜ੍ਹਾ ਮੁੜਨ ਦੀ ਲੋੜ ਹੈਗੀ। ਹੁਣ ਜਿਵੇਂ ਬਾਈ ਜੀ ਮੈਂ ਜਿਵੇਂ ਅਨਾਜ ਆ ਗਏ ਕੋਧਰਾ, ਕੰਗਣੀ, ਕੁਟਕੀ, ਸਵਾਂਖ, ਇਹਨਾਂ ਦੀ ਤਕਰੀਬਨ 2020 ਤੋਂ 20-21 ਤੋਂ ਖੇਤੀ ਕਰਨ ਲੱਗਿਆ, ਠੀਕ ਹੈ। ਮੈਂ ਵੀ ਘੱਟੋ ਘੱਟ ਇਹ ਤਕਰੀਬਨ 2 ਕੁ ਸਾਲ ਮੈਂ ਵੀ ਬਹੁਤ ਤੰਗ ਹੋਇਆ ਕਿ ਉਹਦੀ ਮਾਰਕੀਟਿੰਗ ਨਹੀਂ ਹੈਗੀ, ਠੀਕ ਹੈ। ਫਿਰ ਹੌਲੀ ਹੌਲੀ ਮੈਂ ਇਹ ਤੋਂ ਪ੍ਰੋਡਕਟ ਮਤਲਬ ਤਿਆਰ ਕੀਤਾ, ਜਿਵੇਂ ਬਿਸਕੁਟ ਤਿਆਰ ਕੀਤੇ, ਇਹਨਾਂ ਨੂੰ ਸ਼ੇਪ ਦਿੱਤੀ, ਜਿਵੇਂ ਪੈਕਿੰਗ 'ਚ ਲਿਆਂਦੇ ਮੈਂ, ਠੀਕ ਹੈ। ਆਪਦਾ ਬ੍ਰਾਂਡ ਤਿਆਰ ਕੀਤਾ ਪਿੰਡ ਬੀ ਦੇ ਨਾਂ 'ਤੇ। ਫਿਰ ਇਹ ਪੈਕਿੰਗ ਦੇ ਵਿੱਚ ਮੈਂ ਵੇਚਣੇ ਸ਼ੁਰੂ ਕੀਤੇ। ਪਹਿਲਾਂ ਇਹਨਾਂ ਦੇ ਮਤਲਬ ਦਲੀਏ ਵੇਚੇ, ਫਿਰ ਆਟੇ ਵੇਚਣੇ ਸ਼ੁਰੂ ਕੀਤੇ, ਫਿਰ ਇਹਨਾਂ ਦੇ ਆਹ ਬਿਸਕੁਟ ਜਿਵੇਂ ਮੈਂ ਤੁਹਾਨੂੰ ਦਿਖਾ ਰਿਹਾ, ਜਿਹੜਾ ਇਹ ਬਿਸਕੁਟ ਆ ਮੇਰਾ ਰਾਗੀ ਦੇ ਕੋਧਰੇ ਦਾ, ਇਹ ਮਿੱਠਾ ਤੇ ਨਮਕੀਨ ਦੋ ਤਰ੍ਹਾਂ ਦੇ ਆ। ਇਹਨਾਂ ਨੇ ਮੈਨੂੰ ਅੰਤਰਰਾਸ਼ਟਰੀ ਪੱਧਰ ਦੀ ਮਤਲਬ ਜਿਹੜੀ ਪਛਾਣ ਆ ਉਹ ਦਵਾਈ ਹੈਗੀ।
ਅੱਛਾ, ਇਹ 'ਚ ਕੀ ਖਾਸ ਹੈ?
ਹਾਂਜੀ ਬਾਈ। ਇਹ ਬਾਈ ਜੀ ਇਹ ਰਾਗੀ ਦੇ ਕੋਧਰਾ, ਦੇਸੀ ਘਿਓ ਤੇ ਸ਼ੱਕਰ, ਸਾਰੇ ਜਿਹੜਾ ਪੁਰਾਣੇ ਪੁਰਾਤਨ ਢੰਗ ਦੇ ਹਿਸਾਬ ਨਾਲ ਮਤਲਬ ਤਿਆਰ ਕੀਤਾ ਆਪਾਂ ਨੇ। ਤੇ ਉਸ ਤੋਂ ਅੱਗੇ ਜਿਹੜੇ ਮੈਂ ਨਾ ਹੁਣ ਕਣਕ ਦੇ ਵੀ ਕੰਮ ਕਰ ਰਿਹਾ, ਜਿਵੇਂ ਇਹ ਕਣਕ ਦੇ ਆ ਗਏ ਪੀਪੇ ਵਾਲੇ ਬਿਸਕੁਟ ਕਹਿੰਦੇ ਨੇ ਇਹਨਾਂ ਨੂੰ, ਪਰ ਇਹ ਆਮ ਕਣਕ ਨਹੀਂ, ਇਹ ਬਾਂਸੀ ਗੋਲਡ ਕਣਕ ਦੇ ਬਿਸਕੁਟ ਨੇ, ਜਿਹੜੀ ਦਾ ਆਟੇ ਹੀ ਬਾਜ਼ਾਰ 'ਚ 100 ਰੁਪਏ ਕਿਲੋ ਵਿਕਦਾ ਤਕਰੀਬਨ। ਇਹਦੇ ਬਿਸਕੁਟ ਹੋ ਗਏ, ਸੋਨਾ ਮੋਤੀ ਦੇ ਬਿਸਕੁਟ ਹੋ ਗਏ, ਕਾਲੀ ਕਣਕ ਦੇ ਬਿਸਕੁਟ ਹੋ ਗਏ, ਨਾਲ ਹੀ ਤੇ ਓਟਸ ਦੇ, ਜਿਹੜੀ ਜਵੀ ਆਪਾਂ ਪਸ਼ੂਆਂ ਨੂੰ ਮਤਲਬ ਪਾਉਂਦੇ ਹਾਂ ਨਾ, ਉਹਦੀ ਜਿਹੜਾ ਬੀਜ ਹੈ ਨਾ, ਉਹ ਆਪਾਂ ਸੋਚ ਵੀ ਨਹੀਂ ਸਕਦੇ, ਉਹਦੀ ਇੰਨੀ ਮਤਲਬ ਉਹਦੀ ਨਿਊਟਰੀ ਤੱਤ ਨੇ ਉਹਦੇ ਵਿੱਚ, ਤੇ ਉਹਦੇ ਵੀ ਮੈਂ ਬਿਸਕੁਟ ਤਿਆਰ ਕੀਤੇ ਨੇਗੇ। ਤੇ ਨਾਲ ਹੀ ਉਹਦਾ ਦਲੀਆ ਹੋ ਗਿਆ। ਤੇ ਦਲੀਏ ਤੋਂ ਬਿਨਾਂ ਫਿਰ ਉਦੋਂ ਅੱਗੇ ਬਾਈ ਜੀ ਇਹ ਜਿਹੜਾ ਹੁਣ ਮੈਂ ਟ੍ਰੇਨਿੰਗ ਲੈ ਕੇ ਆਇਆ, ਆਪਣਾ ਹਿਮਾਚਲ 'ਚ ਟ੍ਰੇਨਿੰਗ ਲੈ ਕੇ ਆਇਆ ਗਾ, ਤੇ ਉਹਦਾ ਪਾਸਤਾ, ਪੋਹਾ, ਨੂਡਲ ਸਭ ਇਹ ਤਿਆਰ ਕਰਨ ਦੇ ਮਤਲਬ ਤਰੀਕੇ।
ਇਹ 'ਚ ਮੈਦਾ ਨਹੀਂ।
ਇਹ ਵੀ ਨਹੀਂ ਮੈਦਾ ਨਹੀਂ ਹੈਗਾ ਬਾਈ ਜੀ, ਬਿਲਕੁਲ ਨਹੀਂ ਮੈਦਾ, ਮੈਦਾ ਫਰੀ ਨੇ ਇਹ। ਫਿਰ ਉਸ ਦੇ ਨਾਲ ਹੀ ਆਪਣੇ ਮਤਲਬ ਅੱਗੇ ਆ ਜਾਓ ਥੋੜ੍ਹਾ, ਆਹ ਆਪਣੀ ਮੇਰੀ ਘਰ ਦੀ ਹਲਦੀ ਹੈਗੀ, ਉਹਨੂੰ ਮੈਂ ਇੱਕ ਤਾਂ ਇਹ ਆਪਣੇ ਕਿਸਾਨ ਭਰਾ ਨੇ ਜਿਹੜੇ ਨਵੇਂ ਜਵਾਕ ਵੀ ਨੇ, ਜਿਹੜੇ ਬਾਹਰ ਜਾਣ ਦੀ ਜ਼ਿਆਦਾ ਹੋੜ ਹੈ, ਮੈਂ ਹਰੇਕ ਨੂੰ ਇਹ ਗੱਲ ਕਹਿਣਾ ਚਾਹੁੰਦਾ, ਬੱਚਿਆਂ ਨੂੰ ਵੀ, ਵੀ ਤੁਸੀਂ ਜਿਹੜਾ ਬਾਹਰ ਦਾ ਥੋੜ੍ਹਾ ਜਿਹਾ ਤਿਆਗੋ, ਹੈ ਨਾ, ਜਿਹੜਾ ਵਿਚਾਰ ਨੇਗੇ ਵੀ ਪ੍ਰੋਸੈਸਿੰਗ 'ਚ ਆਓ। ਆਪਣੇ ਜਿਹੜਾ ਵੱਡੇ ਵੱਡੇ ਸਟੋਰਾਂ 'ਚ ਜਿੱਥੇ ਵੀ ਆਪਾਂ ਮਤਲਬ ਦੇਖਦੇ ਹਾਂ ਕੋਈ ਆਪਣੇ ਖਾਣ ਪੀਣ ਦੀਆਂ ਚੀਜ਼ਾਂ ਜਾਂਦੀਆਂ ਖੇਤਾਂ 'ਚ ਨੇ, ਪ੍ਰੋਸੈਸ ਕਰਕੇ ਆਪਣੇ ਕੋਲੇ ਆ ਜਾਂਦੀਆਂ ਨੇ ਉਹ। ਕਿਉਂ ਨਾ ਆਪਾਂ ਪ੍ਰੋਸੈਸ 'ਚ ਪਈਏ, ਪ੍ਰੋਸੈਸਿੰਗ 'ਚ ਪਈਏ ਅਤੇ ਉਹੀ ਸਮਾਨ ਆਪਾਂ ਆਪ ਤਿਆਰ ਕਰਕੇ ਸਿੱਧਾ ਗਾਹਕ ਤੱਕ ਆਪ ਜਾਈਏ ਆਪਾਂ। ਪਰ ਉਹਦੇ ਵਾਸਤੇ ਆਪਾਂ ਨੂੰ ਸਭ ਤੋਂ ਵੱਡਾ ਪਲੇਟਫਾਰਮ ਮੇਲੇ ਨੇ, ਕਿਸਾਨ ਮੇਲੇ ਹੋ ਗਏ, ਪੁਸਤਕ ਮੇਲੇ ਹੋ ਗਏ, ਟ੍ਰੇਡ ਫੇਅਰ ਮੇਲੇ ਹੋ ਗਏ। ਮੈਂ ਪਿੱਛੇ ਹੁਣ ਗੁੜਗਾਉਂ ਲਾ ਕੇ ਆਇਆ ਗਾ, ਮੋਹਾਲੀ ਸਾਰਸ, ਤਕਰੀਬਨ ਸਾਰਸ ਮੇਲੇ ਮੈਂ ਸਾਰੇ ਹੀ ਲਾਉਂਦਾ ਗਾ ਫ੍ਰੀ, ਮਤਲਬ ਕੋਈ ਉਹਦਾ ਚਾਰਜ ਨਹੀਂ ਲੈਂਦੇ, ਕਿ ਉਹਦਾ ਸਾਡਾ ਇੱਕ ਸੈਲਫ ਹੈਲਪ ਗਰੁੱਪ ਬਣਿਆ ਹੋਇਆ, ਉਹਦੇ ਅਧੀਨ ADC ਸਾਡੇ ਜਿਹੜੇ ਸਰ ਨੇਗੇ ਮਾਨਸਾ ਤੋਂ, ਠੀਕ ਹੈ, ਉਹ ਸਾਨੂੰ ਫ੍ਰੀ ਮਿਲਦੇ ਨੇ। ਨਹੀਂ 40 ਜਾਂ 50 ਹਜ਼ਾਰ 'ਚ ਜਿਹੜੀ ਸਟਾਲ ਮਿਲਦੀ ਹੈ ਉਹ ਆਪਾਂ ਨੂੰ ਫ੍ਰੀ ਮਿਲਦੀ ਹੈ। ਹੋਰ ਆਪਾਂ ਨੂੰ ਇੱਦੋਂ ਵੱਡਾ ਪਲੇਟਫਾਰਮ ਕੀ ਮਿਲਣਾ ਹੈਗਾ, ਹੈ ਨਾ?
ਕੋਈ ਸੁਨੇਹਾ ਨੌਜਵਾਨ ਪੀੜ੍ਹੀ ਨੂੰ ਤੇ ਕਿਸਾਨ ਭਾਈਚਾਰੇ ਨੂੰ ਜੋ ਫਸੇ ਹੋਏ ਨੇ ਰਵਾਇਤੀ ਫਸਲਾਂ 'ਚ?
ਇਹੀ ਹੈ ਬਾਈ ਵੀ ਫਸਲਾਂ ਮਤਲਬ ਬੀਜੋ, ਪੁਰਾਣੇ ਦੇਸੀ ਬੀਜਾਂ 'ਤੇ ਆਓ, ਉਹਨਾਂ ਨੂੰ ਪ੍ਰੋਸੈਸ ਕਰਕੇ ਮਾਰਕੀਟ 'ਚ ਵੇਚੋ, ਠੀਕ ਹੈ। ਕੋਈ ਮੈਂ ਇਹ ਨਹੀਂ ਕਹਿੰਦਾ ਸਾਰੇ ਬਿਸਕੁਟ ਹੀ ਬਣਾਉਣ ਲੱਗ ਜਾਣ, ਠੀਕ ਹੈ, ਸਾਰੇ ਪਾਸਤਾ ਨੂਡਲ ਹੀ ਆਪਣੇ ਮਤਲਬ ਸੈਂਕੜੇ ਫਸਲਾਂ ਨੇਗੀਆਂ, ਉਹਨਾਂ ਨੂੰ ਪ੍ਰੋਸੈਸ ਅਲੱਗ-ਅਲੱਗ ਤਰੀਕਿਆਂ ਨਾਲ ਕਰ ਸਕਦੇ। ਹੁਣ ਹਲਦੀ ਹੈ, ਠੀਕ ਹੈ, ਹਲਦੀ ਸਭ ਤੋਂ ਪਹਿਲਾਂ ਜਿਵੇਂ ਹੁਣ ਨਵੰਬਰ ਦਸੰਬਰ ਆ ਗਿਆ, ਠੀਕ ਹੈ, ਹੁਣ ਕੱਚੀ ਪੱਟਾਂਗੇ, ਉਹਦਾ ਅਚਾਰ ਵੇਚਾਂਗੇ, ਠੀਕ ਹੈ। ਉਸ ਤੋਂ ਬਾਅਦ ਅੱਗੇ ਫਿਰ ਇਹਨੂੰ ਸੁਕਾ ਲਾਂਗੇ, ਜਦੋਂ ਅੱਗੇ ਫਰਵਰੀ 'ਚ ਪੱਟ ਲਾਂਗੇ, ਸੁਕਾ ਕੇ ਫਿਰ ਸੁੱਕੀ ਬੀਜ ਦੇ ਰੂਪ 'ਚ ਵੀ ਵਗ ਜਾਣੀ ਹੈਗੀ। ਉਸ ਤੋਂ ਬਾਅਦ ਜਿਹੜਾ ਹੋਰ ਬਚੂਗੀ ਉਹਦਾ ਅਸੀਂ ਪਾਊਡਰ ਬਣਾ ਲਾਂਗੇ, ਠੀਕ ਹੈ। ਇਹਦੀ ਪੰਜੀਰੀ ਤਿਆਰ ਕਰਾਂਗੇ ਆ ਹੁਣੀ ਇਹਨੂੰ ਸੁਕਾ ਕੇ। ਮਤਲਬ ਕਹਿਣ ਦਾ ਮਤਲਬ ਹੈ ਇੱਕ ਇੱਕ ਫਸਲ ਤੋਂ ਆਪਾਂ 10-10 ਵੈਰਾਈਟੀਆਂ ਤਿਆਰ ਕਰ ਸਕਦੇ ਹਾਂਗੇ।
ਵੈਰਾਈਟੀਆਂ ਤਿਆਰ
ਥੋੜ੍ਹਾ ਜਿਹਾ ਸੋਚਣ ਦੀ ਲੋੜ ਹੈ, ਥੋੜ੍ਹਾ ਜਿਹਾ ਅਲੱਗ ਸੋਚਣ ਦੀ ਲੋੜ ਹੈ, ਵੇਟ ਕਰਨ ਦੀ ਵੀ ਮਤਲਬ ਇਹ 'ਚ ਹੈਗਾ ਵੀ 2, 3, 4 ਸਾਲ ਦਾ ਟਾਈਮ ਪੀਰੀਅਡ ਲੱਗਦਾ ਹੈ। ਆਪਣੇ ਥੋੜ੍ਹੇ ਜਿਹੇ ਬੱਚੇ ਕਾਹਲੇ ਵੀ ਹੁੰਦੇ ਨੇ ਵੀ ਆਪਾਂ ਮਤਲਬ ਹਥੇਲੀ ਦੇ ਸਰੋਂ ਜਮਾਉਣ ਵਾਲਾ ਕੰਮ ਹੈ ਵੀ ਛੇਤੀ ਹੈ ਨਾ, ਵੀ ਉਹ ਨਹੀਂ ਮਤਲਬ ਤਿਆਗਣਾ ਪਊਗਾ। ਮੰਨ ਲਓ ਹੁਣ ਕੈਨੇਡਾ ਵੀ ਜਾਂਦੇ ਨੇ, ਉੱਥੇ ਕਿਹੜਾ ਇੱਕ ਸਾਲ ਜਾ ਕੇ ਕਾਮਯਾਬ ਹੋ ਜਾਂਦੇ ਨੇਗੇ, ਉੱਥੇ ਵੀ 5, 10 ਸਾਲ, 15 ਸਾਲ ਲੱਗ ਜਾਂਦੇ ਨੇਗੇ।